ਇੱਧਰ ਗਾਇਕੀ ਜਾਂ ਗੀਤਕਾਰੀ ਦੇ ਵਿੱਚ ਕਿੱਦਾਂ ਚਿਣਗ ਲੱਗੀ ਹੈ?
ਸਭ ਤੋਂ ਪਹਿਲਾਂ ਗਾਇਕੀ ਦੀ ਗੱਲਬਾਤ ਕਰੋ।
ਹਾਂਜੀ।
ਜਦ ਨਿੱਕੇ, ਇਹ ਦੇਖੋ, ਗਾਇਕ, ਕਲਾਕਾਰ ਕਹਿ ਲਓ, ਇੱਕ ਲੀਜੈਂਡਰ, ਦੇਸ਼ ਭਗਤ, ਇੱਕ ਐਥਲੀਟ।
ਜੀ। ਜੀ, ਜੀ। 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 ਜੀ।
ਬਿਲਕੁਲ।
ਇਹ ਪਿਆਰਿਓ ਪੈਦਾ ਹੀ ਹੁੰਦੇ ਹੁੰਦੇ ਨੇ।
ਪਰਮਾਤਮਾ ਵੱਲੋਂ।
ਪਰਮਾਤਮਾ ਵੱਲੋਂ।
ਗੌਡ ਗਿਫਟ ਹੀ ਹੁੰਦਾ।
ਗੌਡ ਗਿਫਟ।
ਜੀ।
ਹੁਣ ਇਹ ਤਾਂ ਗਾਇਕ ਵੀ ਬਹੁਤ ਬਣੇ ਬੈਠੇ ਨੇ, ਆਜ਼ਾਦੀ ਘੁਲਾਟੀ ਬਥੇਰੇ ਤੁਰੇ ਫਿਰਦੇ, ਹੁਣ ਜੇ ਗਧੇ ਦੇ ਕੋਟ ਪਾ ਦੇਣਗੇ, ਉਹ ਵਕੀਲ ਨਹੀਂ ਬਣ ਜਾਂਦਾ।
ਜੀ, ਜੀ, ਜੀ।
ਇਹਦੇ ਲਈ ਕੁਰਬਾਨੀਆਂ ਦੀ ਲੋੜ ਆ। ਹੁਣ ਗਾਇਕ ਪੈਦਾ ਹੁੰਦਾ ਸੀ, ਪੈਦਾ ਹੋ ਗਏ ਜੀ।
ਇੰਟਰਵਿਊ ਤੋਂ ਪਹਿਲਾਂ ਤੁਸੀਂ ਦੱਸ ਰਹੇ ਸੀ ਵੀ ਕਲਾਕਾਰ ਕੌਣ ਹੁੰਦਾ, ਤੁਸੀਂ ਆ ਜਾਓ, ਡੈਫੀਨੇਸ਼ਨ ਦਿਓ ਉਹਨੂੰ ਵੀ।
ਮੈਂ ਕਲਾਕਾਰਾਂ ਦੀ ਡੈਫੀਨੇਸ਼ਨ ਦੱਸਦਾ।
ਹਾਂ, ਕਲਾਕਾਰ ਬਾਰੇ ਦੱਸੋ ਵੀ ਕੌਣ ਹੁੰਦਾ।
ਕੌਣ ਹੁੰਦਾ ਕਲਾਕਾਰ?
ਹੁਣ ਸਾਡੇ ਆਮ ਲੋਕਾਂ ਨੂੰ ਇਹ ਨਹੀਂ ਪਤਾ ਕਲਾਕਾਰ ਦੀਵੇ ਥੱਲੇ ਹਨੇਰਾ।
ਜੀ।
ਜੀ।
ਸਾਰੇ ਤਰ੍ਹਾਂ ਦੇ ਕਲਾਕਾਰਾਂ ਦੀ ਗੱਲ ਕਰਦਾ ਮੈਂ।
ਜੀ, ਜੀ।
ਕਲਾਕਾਰ ਇਹ ਵੀ ਗਾਉਣ ਵਾਲੇ ਹੁੰਦੇ ਜਾਂ ਵਜਾਉਣ ਵਾਲੇ ਹੁੰਦੇ ਜਾਂ ਕਲਾਕਾਰ ਜਦੋਂ ਪ੍ਰਮਾਤਮਾ ਨੇ ਕਹਿੰਦੇ ਸ੍ਰਿਸ਼ਟੀ ਪੈਦਾ ਕੀਤੀ ਹੈ ਪਿਆਰਿਓ, ਉਹਨੇ ਸੋਚਿਆ ਇਹ ਦੁਨੀਆ ਤਾਂ ਬਣਾਤੀ ਵੀ ਤਾਂ ਵੀ ਇਹਨਾਂ ਦਾ ਹੁਣ ਮਨੋਰੰਜਨ ਵੀ ਚਾਹੀਦਾ।
ਜੀ, ਜੀ, ਜੀ। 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 ਜੀ।
ਹਾਂਜੀ।
ਇਹ ਕਾਰਨਾਮੇ ਵੀ ਕਰਨਗੇ।
ਜੀ।
ਉਹ ਕਾਰਨਾਮੇ ਲਿਖਣ ਵਾਲਾ ਵੀ ਚਾਹੀਦਾ।
ਜੀ।
ਵੀ ਫਿਰ ਜਿਹੜੀ ਕਾਇਨਾਤ ਹੈ ਹੀ ਸੰਗੀਤ 'ਚ।
ਹਾਂਜੀ।
ਫਿਰ ਕਹਿੰਦਾ ਇਹ ਚੀਜ਼ਾਂ ਨੂੰ ਗਾਵੇ ਵੀ ਇਹਨਾਂ ਦਾ, ਹਾਂ, ਗਾਇਕ ਵੀ ਪੈਦਾ ਕਰਤਾ।
ਇਹਦੇ ਚੋਂ ਵੰਨ ਸੁਵੰਨਤਾ ਚਾਹੀਦੀ ਹੈ। ਜੀ, ਜੀ।
ਫਿਰ ਕਹਿੰਦਾ ਵੀ ਜਿਹੜੇ ਹੁਣ ਜੇ ਦੇਸ਼ ਭਗਤ ਕੁਰਬਾਨੀਆਂ ਕਰਨਗੇ,
ਜੀ।
ਹਾਂਜੀ।
ਵੀ ਉਹਨਾਂ ਦੀਆਂ ਫਿਰ ਯਾਦਾਂ ਵੀ ਕਿਵੇਂ ਰਹਿਣ, ਉਹ ਕਿਵੇਂ ਬਣੂ?
ਉਹਨਾਂ ਦਾ ਇਤਿਹਾਸ ਕਿੱਦਾਂ ਬਣੂਗਾ?
ਫਿਰ ਉਹਨਾਂ ਨੇ ਜੀ ਚਿੱਤਰਕਾਰ ਪੈਦਾ ਕਰਤਾ।
ਜੀ।
ਜੀ, ਜੀ।
ਫਿਰ ਇੱਕ ਕਰਤਾ ਵੀ ਸਦੀਵੀ ਜਿਵੇਂ ਭਗਤ ਸਿੰਘ, ਉਹ ਫਿਰ ਬੁੱਤਕਾਰ ਪੈਦਾ ਕਰਦਾ।
ਪੇਸ਼ਕਾਰ। ਜੀ, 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 ਜੀ।
ਇਹ ਪੰਜ, ਸਾਹਿਤਕਾਰ, ਸੰਗੀਤਕਾਰ, ਗਾਇਕਾਰ, ਬੁੱਤਕਾਰ, ਚਿੱਤਰਕਾਰ, ਪੰਜ ਤਰ੍ਹਾਂ ਦੇ ਕਲਾਕਾਰ ਨੇ ਸੰਸਾਰ ਦੇ ਵਿੱਚ।
ਜੀ।
ਵਾਹ।
ਪਰਮਾਤਮਾ ਨੇ ਇਹਨਾਂ ਨੂੰ ਕਿਹਾ ਵੀ ਲਓ ਜਾਓ, ਅੱਜ ਸੱਦ ਲਏ।
ਜੀ।
ਜਾਓ ਜੀ, ਕਹਿੰਦਾ ਤੁਸੀਂ ਉੱਥੇ ਮਾਤ ਲੋਕ 'ਚ।
ਠੀਕ ਹੈ।
ਲਓ ਮਿੱਤਰੋ, ਗੱਲ ਸੁਣੋ, ਮੈਂ ਤੁਹਾਨੂੰ ਇੱਕ ਵੱਖਰੀ ਚੀਜ਼ ਦਿੱਤੀ ਹੈ, ਵੱਖਰਾਪਣ ਦਿੱਤਾ ਹੈ ਸਾਰੇ ਲੋਕਾਂ ਤੋਂ।
ਠੀਕ ਹੈ।
ਤੁਹਾਡੇ 'ਚ ਕੋਈ ਗੱਲ ਹੋਊਗੀ, ਤੁਹਾਨੂੰ ਸ਼ੋਹਰਤ ਮਿਲੂਗੀ, ਪਰ ਇੱਕ ਚੀਜ਼ ਦਾ ਖਿਆਲ ਰੱਖਿਓ, ਕਹਿੰਦੇ ਜੇ ਤੁਸੀਂ ਸ਼ਰਾਬ, ਕਬਾਬ, ਸ਼ਬਾਬ, ਇਹ ਤਿੰਨ ਚੀਜ਼ਾਂ ਤੋਂ ਬਚਣਾ।
ਜੀ, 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 ਜੀ।
ਜਿਹੜਾ ਇਹਨਾਂ ਚੋਂ ਬਚ ਗਿਆ ਅਮਨ ਜੀ, ਉਹ ਤਰ ਗਿਆ।
ਜੀ। ਜੀ।
ਜਿਹੜੇ ਡੁੱਬ ਗਏ, ਡੁੱਬੇ ਵੀ ਪਏ ਨੇ। ਤੁਸੀਂ ਰੋਜ਼ ਕਲਾਕਾਰਾਂ ਦੀਆਂ ਕਰਦੇ ਹੋ, ਸਾਰਾ ਕੁਝ ਕਰਦੇ ਹੋ ਨਾ।
ਜੀ, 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 ਬਿਲਕੁਲ, ਬਿਲਕੁਲ।
ਤੇ ਕਹਿੰਦਾ ਆਪਣਾ ਜਿਹੜਾ ਪਰਦਾ ਹੋਊਗਾ ਨਾ, ਤੁਹਾਡਾ ਮੇਰੇ ਨਾਲ, ਕਲਾਕਾਰਾਂ ਨੂੰ ਕਹਿਣ ਲੱਗਾ, ਕਹਿੰਦਾ ਉਹ ਇੱਕ ਗੰਢੇ ਦੀ ਛਿੱਲ ਵਰਗਾ ਹੋਊਗਾ,
ਜੀ। ਜੀ।
ਠੀਕ
ਪਰ ਤੁਹਾਡੀ ਅੱਖ ਚਾਹੀਦੀ ਮੈਨੂੰ ਦੇਖਣ ਵਾਲੀ।
ਵਾਹ, ਕਿਆ ਬਾਤ ਹੈ।
ਗੁਰੂ ਨਾਨਕ ਪਾਤਸ਼ਾਹ ਵੀ ਦੇਖ ਲੈ, ਸ਼ਾਇਰ ਸੀ।
ਜੀ।
ਬਿਲਕੁਲ।
ਨਾਲ ਸੰਗੀਤਕਾਰ ਸੀ ਮਰਦਾਨਾ ਜੀ, ਸਾਹਿਤਕਾਰ ਵੀ ਸੀ ਪਾਤਸ਼ਾਹ, ਬਾਬਾ ਬੁੱਲ੍ਹੇ ਸ਼ਾਹ ਜੀ।
ਜੀ, ਜੀ।
ਜਿੰਨੇ ਵੀ ਭਗਤ ਹੋਏ ਨੇ, ਉਹ ਸਾਰੇ ਸ਼ਾਇਰ ਸੀ।
ਸ਼ਾਇਰ ਸੀ।
ਸ਼ਾਇਰੀ ਦੇ ਵਿੱਚ ਹੀ, ਛੰਦਾਬੰਦੀ ਦੇ ਵਿੱਚ, ਰਾਗਾਂ ਦੇ ਵਿੱਚ ਬਾਣੀ ਰਚੀ ਹੈ। ਕਲਾਕਾਰ ਇਹ ਹੁੰਦੇ ਆ ਪਿਆਰੇ।
ਜੀ, ਜੀ, ਜੀ।
ਕਿਆ ਬਾਤ।
ਇਹ ਬਣਦੇ ਨਹੀਂ, ਪੈਦਾ ਹੁੰਦੇ।
ਤੇ ਉਹਨਾਂ ਸਾਰਿਆਂ ਦੇ ਵਿੱਚੋਂ ਇੱਕ ਤੁਸੀਂ ਵੀ ਆਪਣੇ ਆਪ ਨੂੰ ਕਹਿ ਸਕਦੇ ਵੀ ਪਰਮਾਤਮਾ ਨੇ ਤੁਹਾਨੂੰ ਵੀ ਔਰ ਗਾਇਕੀ ਦੀ
ਇੱਕ ਰੰਗ ਤੁਹਾਨੂੰ ਵੀ ਦਿੱਤਾ।
ਇੱਕ ਨਹੀਂ, ਮੈਨੂੰ ਤਿੰਨ ਰੰਗ ਦਿੱਤੇ ਆ ਬਾਬੇ।
ਜੀ।
ਇੱਕ ਰੰਗ ਗਾਉਣ ਦਾ ਦਿੱਤਾ, ਦੂਜਾ ਰੰਗ ਲਿਖਣ ਦਾ ਦਿੱਤਾ, ਤੀਜਾ ਵਜਾਉਣ ਦਾ ਵੀ।
ਜੀ। ਜੀ।
ਇਹ ਤੁਹਾਨੂੰ ਮਤਲਬ ਕਦੋਂ ਕੁ ਲੱਗਾ ਵੀ ਮੈਂ ਵੀ ਕਲਾਕਾਰ ਇੱਕ ਬਣ ਸਕਦਾ, ਜਾਂ ਬਚਪਨ ਦੇ ਵਿੱਚ ਤੁਹਾਨੂੰ ਆਪਣੇ ਆਪ ਨੂੰ ਮਹਿਸੂਸ ਹੋਇਆ ਵੀ ਯਾਰ ਮੈਨੂੰ ਇਸ ਖੇਤਰ ਦੇ ਵਿੱਚ ਕੁੱਦਣਾ ਚਾਹੀਦਾ, ਇਹ ਕਿਹੜੀ ਕੁ ਉਮਰ ਸੀ ਉਦੋਂ, ਕੀ ਤੁਹਾਡਾ?
ਇਹ ਉਦੋਂ ਜਦ ਪੜ੍ਹਦੇ ਹੁੰਦੇ ਨਾ ਬਚਪਨ ਦੇ ਵਿੱਚ, ਤੇ ਉਦੋਂ ਸਕੂਲਾਂ ਦੇ ਵਿੱਚ ਮੀਟਿੰਗਾਂ ਲੱਗਦੀਆਂ ਹੁੰਦੀਆਂ ਸੀ।
ਜੀ। ਹਾਂਜੀ।
ਜੀ ਜੀ
ਜੀ।
ਹਫ਼ਤਾਵਾਰੀ ਬਾਰ ਵਾਲੇ ਦਿਨ
ਜੀ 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 ਬਾਲ ਸਭਾ ਕਹਿੰਦੇ ਸੀ
ਬਾਲ ਸਭਾ ਜਿਹਨੂੰ ਕਹਿੰਦੇ।
ਬਾਲ ਸਭਾ, ਉਹ ਆਪਾਂ ਉਦੋਂ ਮੀਟਿੰਗਾਂ ਕਹਿੰਦੇ ਹੁੰਦੇ, ਹੁਣ ਬਾਲ ਸਭਾ ਕਹਿਣ ਲੱਗ ਪਏ।
ਜੀ ਜੀ
ਠੀਕ ਹੈ।
ਤੇ ਉਦੋਂ ਨਾ ਮਾਸਟਰ ਸੁਣਦੇ ਹੁੰਦੇ ਬੱਚਿਆਂ ਤੋਂ।
ਅੱਛਾ ਜੀ।
ਜੀ।
ਸਾਡੇ ਸਕੂਲ ਚੋਂ ਮੈਂ ਹੀ ਗਾਉਂਦਾ ਹੁੰਦਾ ਸਾਡੀ ਕਲਾਸ ਚੋਂ।
ਠੀਕ ਹੈ।
ਮੇਰੇ ਤੋਂ ਪਹਿਲਾਂ ਇੱਕ ਸੀਨੀਅਰ ਹੁੰਦਾ ਸੀ ਚਰਨਜੀਤ ਚੰਨੀ, ਖੈਰ ਉਹਦਾ ਇੱਕੋ ਗੀਤ ਚੱਲੇ ਤੇ ਇੰਗਲੈਂਡ ਵੱਸਦਾ ਉਹ,
ਜੀ
ਅੱਛਾ ਜੀ।
ਇੱਥੇ ਨਾਨਕੇ ਸੀ ਉਹਦੀ। ਤੇ ਸਕੂਲ ਦੇ ਵਿੱਚ ਗਾਉਣਾ, ਉਸਤਾਦ ਜੀ ਜਬਲਾ ਜੀ ਦੇ ਗੀਤ ਆਏ ਸੀ ਨਵੇਂ ਨਵੇਂ ਹੁੰਦੇ, ਸਤਿਗੁਰ ਨਾਨਕ ਤੇਰੀ ਨੀਲਾ ਨਿਆਰੀ,
ਅੱਛਾ ਜੀ।
ਜੀ।
ਵਾਹ
ਜੱਗ ਦੇ ਚਾਨਣਾ ਤੂੰ ਮੁਖ ਨਾ ਛੁਪਾਵੇ।
ਵਾਹ।
ਜੀ ਜੀ।
ਉਸਤਾਦ ਬਾਬਾ ਚਾਂਦੀ ਰਾਮ ਜੀ ਦੇ ਗੁਰੂ ਦਸ਼ਮੇਸ਼ ਪਿਆਰੇ, ਸਰਹੰਦ ਦੀ ਦੀਵਾਰੇ ਨੀ, ਦਸ਼ਮੇਸ਼ ਪੁੱਤਰਾਂ ਦਾ ਦਾਨੀਆਂ, ਧੰਨ ਤੇਰੀਆਂ ਕੁਰਬਾਨੀਆਂ।
ਜੀ।
ਜੀ
ਕੁਰਬਾਨੀਆਂ, ਕਿਆ ਬਾਤ।
ਇਹਨਾਂ ਗੀਤਾਂ ਨੂੰ ਉੱਥੇ ਫਿਰ ਗਾਉਣਾ ਸਕੂਲ ਦੇ ਵਿੱਚ,
ਜੀ
ਜੀ।
ਜਾਂ ਫਿਰ ਦੇਸ਼ ਪਿਆਰ ਦੇ ਗੀਤ ਗਾਣੇ, ਜਾਂ 65 ਦੀ ਜੰਗ ਲੱਗੀ ਆ ਦੇਵ ਦਾ ਗੀਤ ਗਾਉਂਦਾ ਹੁੰਦਾ ਭਾਈ ਦਾ ਤਰੀਕਿਆਂ ਵਾਲੇ ਦਾ, ਜੰਗ ਜਿੱਤ ਜੇ ਵੀਰਾ ਘਰਾਂ ਮੇ ਰੋਟੀ ਤੇਰੀ ਫੌਜ ਨੂੰ ਕਰਾਂ,
ਹਾਂਜੀ।
ਜੀ ਜੀ ਜੀ
ਵਾਹ,
ਇਹੋ ਜਿਹੇ ਗੀਤ ਨਾ।
ਜੀ
ਤੇ ਉਸ ਤੋਂ ਬਾਅਦ ਸਕੂਲਾਂ 'ਚੋਂ ਚੇਟਕ ਲੱਗਦੀ ਗਈ, ਲੱਗਦੀ ਗਈ, 8ਵੀਂ 10ਵੀਂ ਤੱਕ ਇਹ ਗਾਉਂਦੇ ਰਹੇ ਸਕੂਲਾਂ 'ਚ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਇਹ ਪਤਾ ਨਹੀਂ ਸੀ ਵੀ ਇਹ ਰਸਤਾ ਕਿੱਧਰ ਨੂੰ ਕੀ ਕਰ ਰਿਹਾ, ਕੀ ਕਿਵੇਂ ਬਣਨਾ।
ਆਹੋ, ਉਸ ਵੇਲੇ ਪਿੰਡਾਂ 'ਚੋਂ ਉੱਠ ਕੇ ਇੱਥੋਂ ਤੇ ਜਾਣਾ ਬੜਾ ਔਖਾ ਸੀਗਾ।
ਜੀ
ਹਾਂ, ਹੁਣ ਨਾ ਤਾਂ ਕੋਈ ਲੁਧਿਆਣੇ ਸੀ, ਨਾ ਕੋਈ ਸਾਡੇ ਜੱਦੀ ਪੁਸ਼ਤੀ 'ਚ ਗਾਉਣ ਵਾਲਾ, ਨਾ ਸਾਡੇ ਕੋਈ ਪਿੰਡ 'ਚ।
ਜੀ।
ਇੱਕ ਲੇਖਕ ਜ਼ਰੂਰ ਨੇ ਸਾਡੇ ਗਿਆਨੀ ਹਰੀ ਸਿੰਘ ਸਿਪਾਹਸਲਾਰ, ਨੇ 3 ਕਿਤਾਬਾਂ ਲਿਖੀਆਂ, ਮੈਂ ਉਹਨਾਂ ਦਾ ਆਸ਼ੀਰਵਾਦ ਵੀ ਮੈਨੂੰ ਬਹੁਤ ਰਿਹਾ।
ਅੱਛਾ ਜੀ, ਤੁਹਾਡੇ ਪਿੰਡ ਦੇ ਸੀਗੇ?
ਉਸ ਪਿੰਡ ਦੇ ਸੀ, ਬੜੀਆਂ ਕਿਤਾਬਾਂ ਛਪੀਆਂ ਨੇ, ਉਹਨਾਂ ਨੇ ਮੈਨੂੰ ਪਰਖਿਆ ਸੀ,
ਜੀ
ਠੀਕ ਠੀਕ।
ਉਹ ਤਾਂ ਨਹੀਂ ਸੁਣ ਲੈਂਦੇ ਸੀ ਮੇਰੇ ਤੋਂ। ਤੇ ਗਾਉਣ ਦਾ ਸ਼ੌਂਕ ਮੈਂ ਢਾਡੀ ਜੱਥੇ ਨਾਲ ਸੰਪਰਕ ਕਰ ਲਿਆ ਮਾਸਟਰ ਰਜਿੰਦਰ ਸਿੰਘ ਦਰਦੀ ਦੇ ਨਾਲ।
ਜੀ।
ਅੱਛਾ ਜੀ।
ਅੱਛਾ ਜੀ।
ਉਹ ਟੀਚਰ ਤੇ ਉਹ ਵੀ ਕਲਾ ਪਛਾਣਦਾ ਸੀ। ਇਹ ਜੱਸੀ ਜਸਪਾਲ ਵੀ ਉਸੇ ਦੀ ਦੇਣ ਹੈ, ਤਾਂ ਬਹੁਤ ਛੋਟਾ ਮੁੰਡਾ।
ਠੀਕ ਆ। ਜੱਸੀ ਜਸਪਾਲ, ਵਾਹ।
ਹਾਂ, ਜੱਸੀ ਜਸਪਾਲ ਤੇ ਦਰਦੀ ਸਾਹਿਬ ਹੀ ਲਗਾਏ ਸੀ ਉਹਨੂੰ ਰੇਡੀਓ ਦੇ ਉੱਤੇ।
ਠੀਕ ਹੈ ਜੀ।
ਤੇ ਲਓ ਜੀ, ਦਰਦੀ ਆਵਾਜ਼ ਮੇਰੀ ਬਾਬੇ ਦੀ ਕਿਰਪਾ ਨਾਲ ਪੂਰੀ ਟੌਪ ਸੀ।
ਆਹ।
ਜੀ
ਉਹ ਕਹਿੰਦਾ ਯਾਰ ਤੂੰ ਸਾਡੇ ਨਾਲ ਪ੍ਰੋਗਰਾਮਾਂ ਤੇ ਚੱਲਿਆ ਕਰ।
ਜੀ।
ਮੈਂ ਭਾਈ ਪ੍ਰੋਗਰਾਮਾਂ ਤੇ ਚੋਰੀ ਛੱਪੇ ਘਰੋਂ ਜਾਣ ਲੱਗ ਗਏ।
ਸਰਦਾਰ ਰਜਿੰਦਰ ਸਿੰਘ ਦਰਦੀ ਹੋਰਾਂ ਦੇ ਨਾਲ।
ਹਾਂ, ਮਾਸਟਰ ਰਜਿੰਦਰ ਸਿੰਘ ਦਰਦੀ ਦੇ ਢਾਡੀ ਜੱਥੇ।
ਠੀਕ ਹੈ ਜੀ।
ਤੇ ਇੱਕ ਹੁੰਦੇ ਰਾਮ ਸਿੰਘ ਜੀ ਭਿੰਡਰ, ਫਿਰ ਅਸੀਂ ਸਾਰੇ ਉਹਨਾਂ ਨਾਲ ਗਾਉਣ ਵੀ ਹੋ ਜਾਂਦੇ, ਸ਼ੇਰ ਸਿੰਘ ਚੀਮਾ, ਮੈਂ ਇਹਨਾਂ ਜੱਥਿਆਂ ਨਾਲ ਕੰਮ ਕਰਦਾ ਰਿਹਾ
ਵਾਹ।
ਜੀ।
ਚੋਰੀ ਛੱਪੇ। ਚੱਲ ਮਾਈ ਨੂੰ ਕਹਿ ਕੇ ਬਾਗੇ, ਇਸ ਤਰ੍ਹਾਂ ਜਾਂਦੇ ਹੁੰਦੇ ਰਹੇ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਨਾ HMV ਨੇ ਐਡੀਸ਼ਨਾਂ ਕੱਢੀਆਂ ਸੰਨ 77 ਦੇ ਵਿੱਚ।
ਅੱਛਾ। ਠੀਕ ਆ।
ਤੇ ਉਹਦੇ ਵਿੱਚ ਮੈਂ ਦਰਦੀ ਨੂੰ ਚੱਲ ਆਪਾਂ ਵੀ ਚਿੱਠੀ ਲਿਖ ਦਿੰਦੇ ਹਾਂ।
ਜੀ।
ਅਸੀਂ ਵੀ ਚਿੱਠੀ ਲਿਖਤੀ ਜੀ HMV ਨੂੰ।
ਇਹ ਐਡੀਸ਼ਨਾਂ ਕੱਢਣ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ? ਕਿੱਦਾਂ ਉਹ ਅੱਜ ਕੱਲ੍ਹ ਵਾਂਗੂ ਸੰਚਾਰ ਸਾਧਨ ਤਾਂ ਇੰਨੇ ਨਹੀਂ ਸੀਗੇ।
ਇਹ ਖਬਰਾਂ ਖੋਰਾਂ ਜਾਂ ਹੋਰ ਵਿੱਚ ਹੋ ਜਾਂਦਾ ਸੀ ਵਿੱਚ ਦੀ ਪਤਾ, ਗਾਂਹ ਦੀ ਗਾਂਹ ਪਤਾ ਲੱਗ ਜਾਂਦਾ ਕਿ ਇਹ ਇਹਨਾਂ ਤੋਂ ਗਾਉਣ ਵਾਲਿਆਂ ਤੋਂ ਪਤਾ ਲੱਗਦਾ, ਢਾਡੀਆਂ ਫਾਡੀਆਂ ਤੋਂ।
ਅੱਛਾ, ਅਗਾਂਹ ਦੀ ਅਗਾਂਹ ਪਤਾ ਲੱਗ ਜਾਂਦਾ। ਠੀਕ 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 ਹੈ।
ਤੇ ਲਿਖਤੀ ਜੀ ਚਿੱਠੀ ਅਸੀਂ।
ਹਾਂਜੀ।
ਐਸਾ ਰੱਬ ਦਾ, ਇਹ ਤਾਂ ਜਾ ਕੇ ਅੰਬਾਲੇ ਖੜ ਗਏ, ਕਹਿੰਦੇ ਅਸੀਂ ਪ੍ਰੋਗਰਾਮ ਲਾ ਕੇ ਆਵਾਂਗੇ, ਅੰਬਾਲੇ ਗੁਰਦੁਆਰੇ 'ਚ ਪ੍ਰੋਗਰਾਮ ਸੀ ਇਹਨਾਂ ਦਾ।
ਅੱਛਾ।
ਮੈਂ ਗਿਆ ਨਹੀਂ ਸੀ ਉਧਰ ਤੇ।
ਅੱਛਾ ਜੀ।
ਉਹ ਮੈਂ ਉਡੀਕੀ, ਮੈਂ ਆਏ ਨਹੀਂ ਹਨਾ। ਤੇ ਮੈਂ ਜਿੱਥੋਂ ਮੈਂ ਚਲੋ ਮੈਂ ਦੇਖੀ ਜਾਓ, ਰੱਬ ਦਾ ਲੈ ਕੇ ਨਾਮ ਸੁਣ ਲਾ ਮੇਰੇ ਵੀ, ਇਕੱਲੇ ਹੀ ਚੱਲਦੇ ਆ, ਦੇਖੀ ਜਾਓ ਹੈਂ।
ਚਲੋ ਇਕੱਲੇ ਹੀ ਚੱਲਦੇ ਹਾਂ। ਵਾਹ।
ਮਲੇਰਕੋਟਲੇ 10 ਰੁਪਏ ਦੀ ਟਿਕਟ ਲੱਗਦੀ ਹੁੰਦੀ।
ਦਿੱਲੀ ਦੀ?
ਅੱਛਾ ਜੀ, ਦਿੱਲੀ ਦੀ।
ਦਿੱਲੀ ਦੀ।
ਜੀ।
ਅੱਛਾ ਜੀ।
ਬਹਿ ਗਿਆ ਭਾਈ ਬਾਬੇ ਨਾਨਕ ਦਾ ਨਾਮ ਲੈ ਕੇ ਮੈਂ, ਤੂੰ ਵੀ ਮੇਰੇ ਕੋਲ ਇੱਕ ਡਾਇਰੀ ਬੈਗ ਦੇ ਵਿੱਚ ਹੈ, ਜਿਉਂ ਰੱਬ ਦਾ ਨਾਮ ਲੈਂਦਾ ਲੈਂਦਾ ਵੀ ਸੱਚਿਆ ਪਾਤਸ਼ਾਹ ਹੁਣ ਤੂੰ ਤੋਰ ਤਾਂ ਲਿਆ, ਸਿਰੇ ਲਾ ਕੇ ਛੱਡੀ। ਮੇਰਾ ਭਰੋਸਾ ਵਾਹਿਗੁਰੂ ਤੇ ਬਹੁਤ ਆ,
ਠੀਕ ਆ।
ਜੀ।
ਬਚਪਨ ਤੋਂ ਹੀ।
ਵਾਹ ਜੀ ਵਾਹ।
ਉਹ ਵੀ ਦੱਸੂ ਵੀ ਕਿਵੇਂ ਪਿਆ ਤੀ, ਅੱਜ ਤੱਕ ਬਹੁਤ ਵੱਡਾ ਹੈ।
ਜੀ।
ਠੀਕ ਆ।
ਤੇ ਭਾਈ ਦਿੱਲੀ ਜਾ ਕੇ ਮੈਂ ਵੀ ਨਵੀਂ ਦਿੱਲੀ ਇੱਕ ਪੁਰਾਣੀ ਦਿੱਲੀ ਹੈ।
ਜੀ।
ਮੈਂ ਕੁਦਰਤੀ ਨਵੀਂ ਦਿੱਲੀ ਉਤਰ ਗਿਆ, ਸੀਸਗੰਜ ਦੇ ਸਾਹਮਣੇ।
ਅੱਛਾ।
ਜੀ।
ਠੀਕ।
ਉੱਥੇ ਗੁਰਦੁਆਰਾ ਸਾਹਿਬ ਨੇੜੇ ਸੀ, ਸੀਸਗੰਜ ਪਹੁੰਚ ਗਿਆ ਜੀ।
ਜੀ।
ਜਾ ਗਿਆ, ਰਾਤ ਕੱਟੀ, ਪ੍ਰਸ਼ਾਦਾ ਪਾਣੀ ਛਕਿਆ ਤੇ ਤੜਕੇ ਮੱਥਾ ਟੇਕਿਆ, ਬਾਬੇ ਦੇ ਅਰਦਾਸ ਕੀਤੀ ਵੀ ਹੁਣ ਮੈਨੂੰ ਤਾਂ ਪਤਾ ਨਹੀਂ ਚਿੱਠੀ ਢਾਡੀਆਂ ਕੋਲ ਹੈ,
ਜੀ।
ਹੂੰ।
ਦਿੱਲੀ ਆਈ ਨੂੰ ਅੰਨੀ ਦਿੱਲੀ ਕਹਿੰਦੇ, ਜਾਏਗਾ ਕਿੱਥੇ?
ਹੂੰ।
ਇੰਨੇ ਮਹਾਰਾਜ ਦੀ ਕਿਰਪਾ ਨਾਲ ਸਰਾਂ ਚੋਂ ਨਾ ਤਿੰਨ ਸਿੰਘ ਉਤਰੇ ਆਉਣ,
ਅੱਛਾ ਜੀ।
ਅੱਛਾ।
ਉਹ ਆਪਣੇ ਪੰਜਾਬੀ।
ਅੱਛਾ ਜੀ।
ਠੀਕ ਆ।
ਮੈਂ ਕਿਹਾ ਵੀ ਇਹ ਮੈਨੂੰ ਕਵੀਸ਼ਰ ਲੱਗਦੇ ਨੇ।
ਹੂੰ।
ਜੱਜਮੈਂਟ ਹੋ ਗਈ ਤੁਹਾਡੀ।
ਜੱਜਮੈਂਟ ਠੋਕਤੀ ਜੀ।
ਠੀਕ ਆ।
ਜਦ ਆਏ, ਮੈਂ ਕਿਹਾ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਾਹਿ ਫਤਿਹ। ਮੈਂ ਕਿਹਾ, ਕਿੱਥੋਂ ਆਏ ਹੋ?
ਹਾਂਜੀ।
ਕਹਿੰਦੇ ਬਠਿੰਡੇ ਤੋਂ ਆਡੀਸ਼ਨ ਹੈ ਸਾਡੀ HMV ਚ।
ਹੂੰ।
ਮੈਂ ਕਿਹਾ ਬਣ ਗਿਆ, ਸ਼ੁਕਰ ਹੈ।
ਰੱਬ ਆਪੇ ਹੀ ਬਿੱਦ ਬਣਾਉਂਦਾ।
ਹੂੰ।
ਤੇ ਮੈਂ ਕਿਹਾ ਚੱਲੀਏ ਫਿਰ? ਕਹਿੰਦੇ ਚੰਗਾ ਸੀ।
ਹਾਂ।
ਉਹ ਤਾਂਗਾ ਕਰਾ ਲਿਆ 5 ਰੁਪਈਆਂ 'ਚ ਸਿਰਫ।
ਅੱਛਾ ਜੀ।
ਚੌਹਾਂ ਜਾਣਿਆਂ ਨੇ।
ਚੌਹਾਂ ਜਣਿਆਂ ਨੇ HMV ਦੇ ਦਫ਼ਤਰ ਪਹੁੰਚ ਗਏ
ਵਾਹ, ਤਾਂਗੇ ਤੇ।
ਤਾਂਗੇ ਤੇ। ਉਹਦੇ ਉੱਤਰੇ ਉਹ ਤਾਹਾਂ ਦਫ਼ਤਰ ਸੀ, ਹੇਠਾਂ ਭਾਈ ਸਾਡੇ ਕਲਾਕਾਰ ਫਿਰਨ ਕੀੜੀਆਂ ਵਾਂਗੂ ਹੈਂ।
ਇੱਥੋਂ ਪੰਜਾਬ ਤੋਂ ਗਏ?
ਪੰਜਾਬ ਤੋਂ ਮੈਂ ਤੈਨੂੰ ਦੱਸਦਾ, ਪਰਮਿੰਦਰ ਸੰਧੂ, ਅਨੀਤਾ ਸਮਾਣਾ ਤੇ ਆਪਣਾ ਧੰਨਾ ਸਿੰਘ ਰੰਗੀਲਾ, ਹਰੀ ਸਿੰਘ ਸ਼ਬੀਲਾ, ਅਰਲਮ ਪਰਲਮ ਬਹੁਤ ਗਏ ਹੋਏ
ਜੀ।
ਇਹ ਉੱਥੇ ਉਸ ਵੇਲੇ ਸੀਗੇ।
ਉੱਥੇ ਪਹੁੰਚੇ ਐਡੀਸ਼ਨ ਦੇਣ।
ਜੀ।
ਵਾਹ।
ਤੇ ਮੇਰੀ ਹੁਣ ਜਾਣ ਪਛਾਣ ਵੀ ਕਿਸੇ ਨਾਲ ਨਾ।
ਜੀ।
ਠੀਕ ਆ।
ਜਦੋਂ ਉੱਥੇ ਬਾਗੇ ਸੀ ਭਾਈ, ਉਹਨਾਂ ਨੇ ਐਂਟਰ ਕਰ ਲਏ ਅੰਦਰ, ਨੌ ਨੌ ਲੈ ਲੈ ਬੁਲਾਈ ਜਾਣ।
ਜੀ। ਜੀ।
ਮੈਂ ਕਿਹਾ ਵੀ ਮੇਰੇ ਤਾਂ ਲੈਟਰ ਨਹੀਂ, ਮੈਨੂੰ ਕਿਵੇਂ ਵੜਨਗੇ?
ਆਹੋ, ਮੈਂ ਤਾਂ ਪਰਚੀ ਪੁਰਚੀ ਦਿੱਤੀ ਨਹੀਂ ਕੋਈ ਅੰਦਰ ਇਹਨਾਂ ਨੂੰ।
ਹਾਂ, ਉਹ ਮੈਂ ਕਿਹਾ ਜੀ ਮੈਂ ਮੈਨ ਸਾਹਿਬ ਨੂੰ ਮਿਲਣਾ ਚਾਹੁੰਦਾ।
ਹਾਂ।
ਜ਼ਹੀਰ ਅਹਿਮਦ ਹੁੰਦੇ ਤੇ
ਜੀ। ਜੀ।
ਠੀਕ ਆ।
ਜੀ।
ਬੜੇ ਚੰਗੇ ਸੀ ਬੰਗਾਲੀ, ਬਹੁਤ ਵਧੀਆ ਜਣੇ। ਉਹਨੇ HMV ਨੂੰ ਸਟੈਂਡ ਰੱਖਿਆ, ਪਤਾ ਨਹੀਂ ਕਿੰਨਾ ਚਿਰ ਉਹ ਰਿਹਾ।
ਜੀ। ਜੀ, ਬਿਲਕੁਲ ਬਿਲਕੁਲ ਬਿਲਕੁਲ
ਕੋਈ ਸ਼ੱਕ
ਉਹਨਾਂ ਦੇ ਜਾਣ ਤੋਂ ਬਾਅਦ HMV ਡਾਵਾਂ ਡੋਲ ਹੋ ਗਈ।
ਖੁਸ਼। ਜੀ। ਜੀ।
ਬਿਲਕੁਲ ਬਿਲਕੁਲ।
ਜੀ। ਜੀ।
ਤੇ ਮੈਂ ਕਿਹਾ ਸਰ मैं बात करी, मैं ऐसे ऐसे पंजाब से आया हूँ, हमने लेटर डाला था आपको, हिंदी बोलना बंद से होते ना।
ਜੀ। ਜੀ। ਜੀ, ਬਿਲਕੁਲ।
तो मैं वो हमारा जो जथा है ना वो नहीं आया, भी मैं ही आया, मैं एडिशन देना चाहता हूँ।
ਮੈਂ ਹੀ ਆਇਆ।
अरे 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 ਲਿਓ ਫਾਰਮ।
ਹੂੰ।
ਉਹਨਾਂ ਨੇ ਮੇਰਾ ਨਾਮ ਫਾਰਮ ਭਰਤਾ।
ਵਾਹ।
ਬਾਬੇ ਦੀ ਕਿਰਪਾ ਦੇ ਨਾਲ ਪਹਿਲਾ ਨੰਬਰ ਹੈ ਹਰੀ ਸਿੰਘ ਸ਼ਬੀਲੇ ਦਾ। ਉਹ ਮੇਰੇ ਨਾਲ ਗਾਉਂਦਾ, ਇੱਥੇ ਸਾਡੇ ਪਿੰਡ ਹੀ ਵਿਆਹਿਆ, ਮੇਰੇ
ਅੱਛਾ ਜੀ।
ਅੱਛਾ ਜੀ।
ਕੋਲ ਬਹੁਤ ਰਿਹਾ ਉਹ।
ਜੀ।
ਠੀਕ ਆ।
ਤੇ ਉਹ ਜਦੋਂ ਤੋਂ ਸੁਰ ਲੱਗ ਗਿਆ ਤੂੰਬੀ ਦਾ, ਗੱਲ ਤੇ ਬੈਠ ਜਾਓ।
ਅੱਛਾ ਜੀ।
ਸੋਹਣ ਲਾਲ ਪੇਟੀ ਤੇ ਬੈਠਾ ਭਾਈ।
ਵਾਹ।
ਚਲੋ ਜੀ, ਕਹਿੰਦੇ ਹਿੰਦੀ 'ਚ ਮਤਲਬ ਪਰਮਜੀਤ ਸਲਾਰੀਆ।
ਅੱਛਾ ਜੀ।
ਅਸੀਂ ਭਾਈ ਉੱਠ ਕੇ ਤੂੰਬੀ ਲੈ ਪਏ ਨਾਲ
ਜੀ।
ਠੀਕ ਆ।
ਲੈ ਕੇ ਭਾਈ ਮੈਂ ਮਾਸਟਰ ਨੂੰ ਕਿਹਾ ਜੀ ਮਿਲਾਓ, ਮਿਲਾ ਲਈ ਜੀ।
ਹਾਂ।
ਜੀ।
ਮੈਂ ਫਿਰ ਉੱਥੇ ਨਾ ਗੀਤ ਗਾਇਆ ਮਾਨਕ ਬਾਈ ਦਾ, ਉਦੋਂ ਨਵਾਂ ਨਵਾਂ ਟ੍ਰੈਂਡ ਸੀ, ਨਵਾਂ ਨਵਾਂ, ਕੋਈ ਬੜੀ ਵੱਡੀ ਗੱਲ ਨਹੀਂ ਸੀ ਵੀ ਹਾਈ ਲੈਵਲ ਹੋ ਗਿਆ, ਪਰ ਹੋ ਰਿਹਾ ਸੀ ਸਟੈਬਲਿਸ਼।
ਕਿਆ ਬਾਤ ਆ।
ਜੀ। ਜੀ।
ਇਹ ਮਾਰਕੀਟ ਚ ਆਏ ਸੀਗੇ ਮਾਨਕ ਸਾਹਿਬ।
ਹਾਂਜੀ ਹਾਂ, ਮੈਂ ਢਾਡੀਆਂ ਨਾਲ ਇੱਕ ਗਾਉਂਦਾ ਹੁੰਦਾ ਸੀ ਵਿੱਚ ਅਨੰਦਪੁਰ ਸਾਹਿਬ ਦੇ, ਹੈਂ, ਵਿੱਚ ਅਨੰਦਪੁਰ ਸਾਹਿਬ ਦੇ ਵਿਸਾਖੀ ਤੇ ਮੈਂ ਗੀਤ ਗਾਇਆ ਜਾਨੀ।
ਜੀ। ਜੀ।
ਅੱਛਾ ਜੀ।
ਤੇ ਉਹ ਗਾਇਆ ਤੇ ਉਹ ਉਹਨਾਂ ਨੂੰ ਬੜਾ ਪਸੰਦ ਆਇਆ।
ਅੱਛਾ।
ਕਹਿੰਦੇ ਬੈਠ ਜਾਓ। ਬੈਠ ਗਏ ਜੀ। ਜਦ ਸਾਰਿਆਂ ਦੀ ਆਡੀਸ਼ਨਾਂ ਹੋ ਗਈਆਂ ਜੀ, ਅਸੀਂ ਪੰਜ ਕੁ ਮੁੰਡੇ ਉਹਨੇ ਸਿਲੈਕਟ ਕਰੇ।
ਜੀ।
ਸਿਲੈਕਟ ਕਰਨ ਤੋਂ ਬਾਅਦ ਉਹ ਕਹਿੰਦੇ ਵੀ ਆ ਜਾਓ ਰਿਕਾਰਡਿੰਗ ਕਰਾਓ।
ਅੱਛਾ, ਉਸੇ ਵੇਲੇ ਹੀ?
ਦੂਏ ਦਿਨ ਦਾ।
ਦੂਏ ਦਿਨ ਦਾ।
ਹਾਂ, ਰਹਿ ਜੋ ਉੱਥੇ ਕਰਾਓ ਰਿਕਾਰਡਿੰਗ। ਉਸ ਤੋਂ ਬਾਅਦ ਉਹਨੇ ਕੀ ਕੀਤਾ ਦਿਲਬਾਗ,
ਹਾਂਜੀ।
ਕਹਿੰਦੇ ਵੀ ਜਦੋਂ ਜਿਹਦਾ ਰਿਕਾਰਡ ਹੋਵੇ ਉਹਦੇ ਮੂਹਰੇ ਇੰਨੇ ਥੱਬਾ ਕਾਗਜ਼ ਧਰ ਦਿਆ ਕਰਨ, ਕਰੋ ਜੀ ਸਾਈਨ।
ਜੀ। ਅੱਛਾ ਜੀ। ਹੂੰ।
ਉਹ ਵਿੱਚੋਂ ਪਤਾ ਲੱਗ ਗਿਆ ਵੀ ਇਹ ਤਾਂ ਸਾਲੇ 5-5 ਸਾਲ ਨੂੰ ਬਾਉਂਡ ਕਰ ਰਹੇ ਨੇ
ਇਹ ਕੀ?
ਜੀ।
ਵੀ ਗਾਹਾਂ ਨਾ ਜਾਣ ਇਹ।
ਹੂੰ।
ਬਾਉਂਡ ਉਹ ਕਿਉਂ ਕਰਦੇ ਸੀ? ਕਿਉਂਕਿ ਉਹਦੇ ਮੁਕਾਬਲੇ ਤੇ ਕੰਪਨੀ ਉੱਠੀ ਇਨਰੀਕੋ ਇੰਡੀਅਨ ਰਿਕਾਰਡਿੰਗ ਕੰਪਨੀ,
ਜੀ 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 ਜੀ।
ਜੀ।
ਔਰ ਉਹ ਪਹਿਲਾਂ ਇਕੱਲੀ ਫਿਲਮੀ ਰਿਕਾਰਡਿੰਗ ਕਰਦੀ ਹੁੰਦੀ ਸੀ, ਪੋਲੀਡੋਰ ਤੇ ਉਹ ਹਿੰਦੁਸਤਾਨ ਦੇ ਬੈਨਰ ਤੇ ਕਰਦੀ ਸੀ,
ਠੀਕ ਆ।
ਜੀ।
ਜੀ।
HMV ਆਲ ਲੋਕਾਂ ਨੂੰ ਵੀ ਕਰਦੀ ਸੀ, ਸਾਰਿਆਂ ਨੂੰ ਕਰਦੀ ਸੀ।
ਇਹ ਸਾਰੇ ਪਛਾਵਾਂ ਨੂੰ ਕਰਦੇ ਜੀ।
ਤੇ ਮੈਂ ਕਿਹਾ ਵੀ ਕੋਈ ਨਾ, ਆ ਗਏ ਜੀ ਸੀ। ਮੈਂ ਕਿਹਾ ਜੀ ਕੱਲ੍ਹ ਨੂੰ ਕਰਾਵਾਂਗੇ ਰਿਕਾਰਡਿੰਗ। ਆ ਗਏ ਭਾਈ ਸ਼ਾਮ ਨੂੰ ਗੁਰਦੁਆਰੇ। ਉੱਥੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਮਹਾਰਾਜਾ ਲਾਲ ਐਂਡ ਸੰਜ, ਰਿਕਾਰਡਾਂ ਦੀ ਬਹੁਤ ਵੱਡੀ ਦੁਕਾਨ,
ਅੱਛਾ।
ਜੀ।
ਠੀਕ ਆ।
ਤੇ ਉਹ ਸਪੀਕਰ ਵੀ ਵਗੈਰਾ ਵਗੈਰਾ ਸਭ ਕੁਝ ਵੇਚਦੇ ਨੇ।
ਜੀ।
ਤੇ ਮੈਂ ਜਾ ਕੇ ਸਤਿ ਸ੍ਰੀ ਅਕਾਲ ਬਾਈ ਬੁਲਾਈ, ਖਾਲਸਾ ਜੀ ਬੈਠੇ, ਮੈਂ ਸਤਿ ਸ੍ਰੀ ਅਕਾਲ ਜੀ, ਕਹਿੰਦਾ ਸਤਿ ਸ੍ਰੀ ਅਕਾਲ। ਮੈਂ ਕਿਹਾ ਜੀ ਇੱਥੇ ਉਹ ਇੱਕ ਹੋਰ ਕੰਪਨੀ ਹੈ ਨਰੀਕੋ, ਉਹਦਾ ਐਡਰੈਸ ਚਾਹੀਦਾ ਮੈਨੂੰ।
ਹੂੰ ਹੂੰ।
ਉਹਨੇ ਭਾਈ ਮੈਨੂੰ ਲਿਖ ਕੇ ਕਾਗਜ਼ ਦੇ ਉੱਤੇ, ਉਹ ਮੇਰੇ ਜ਼ਬਾਨੀ ਹੁਣ ਵੀ ਜ਼ਿਆਦਾ, 15/1 ਸ਼ਿਆਮਾ ਭਵਨ, ਅਸਫ ਅਲੀ ਰੋਡ, ਦਿੱਲੀ।
ਅੱਛਾ, ਠੀਕ ਆ।
ਜੀ।
ਪਹੁੰਚ ਗਿਆ ਜੀ ਮੈਂ ਉੱਥੇ, ਢਾਡੀ ਵੀ ਮੇਰੇ ਨਾਲ, ਫੇਰ ਕਰ ਲਿਆ ਤੰਗਾ ਦੂਜੇ ਦਿਨ।
ਜੀ। ਜੀ।
ਅੱਛਾ।
ਜਾਂ ਅਸੀਂ ਭਾਈ ਬਾਗੇ ਪਰਮਾਰ ਸਾਹਿਬ ਬੈਠੇ, SC Parmar,
ਵਾਹ।
ਜੀ।
ਬੜੀ ਪਰਸਨੈਲਿਟੀ ਵਾਲਾ ਮੈਨੇਜਰ, ਉਹ ਆਪਣਾ ਪੰਜਾਬੀ ਸੀ।
ਠੀਕ ਆ।
ਜੀ।
ਮੈਂ ਆਪਣਾ ਹਿੰਦੀ ਵਾਲਾ ਕਹਿੰਦਾ ਪੰਜਾਬੀ 'ਚ ਗੱਲ, ਮੈਂ ਪੰਜਾਬੀ ਹਾਂ।
ਠੀਕ ਹੈ।
ਵਾਹ।
ਪਿੰਡ ਸੀ ਉਹਨਾਂ ਦਾ ਨਰੂੜ ਪਾਂਚਟਾ, ਦੁਆਬੇ ਦੇ ਵਿੱਚ।
ਅੱਛਾ ਜੀ। ਠੀਕ ਆ।
ਹਾਂ ਜੀ, ਮੈਂ ਵੀ ਐਡੀਸ਼ਨ ਦੇਣ ਆਇਆ, HMV ਚ ਆਏ ਸੀ, ਸਿਲੈਕਸ਼ਨ ਵੀ ਹੋ ਗਈ, ਪਰ ਗੱਲ ਹੈ ਵੀ ਡਰਦੇ ਇਸ ਚੀਜ਼ ਤੋਂ।
ਸਿਲੈਕਟ ਹੋ ਗਏ।
ਜੀ।
ਕਹਿੰਦਾ ਯਾਰ ਮੈਨੂੰ ਦਿਓ ਤੁਸੀਂ ਐਡੀਸ਼ਨ, ਮੈਂ ਰਿਕਾਰਡਿੰਗ ਕਰੂੰਗਾ।
ਵਾਹ,
ਕੱਢ ਲਈ ਫਿਰ ਤੂੰ ਵੀ। ਫਿਰ ਉਹੀ ਗਾਇਆ ਮੈਂ, ਵਿੱਚ ਅਨੰਦਪੁਰ ਸਾਹਿਬ ਦੇ ਗੁਰਾਂ ਲਾਇਆ ਇੱਕ ਦੀਵਾਨ, ਉਦੋਂ ਭਰੀ ਵਿਸਾਖੀ ਜ਼ੋਰ ਦੀ ਹੋਈਆਂ ਖਬਰਾਂ ਵਿੱਚ ਜਹਾਨ।
ਕਿਆ ਬਾਤ।
ਤੁਹਾਨੂੰ ਗਿੱਦੜੋਂ ਸ਼ੇਰ ਬਣਾ ਦਿਆਂ ਮੈਂ ਚਾੜ ਖੰਡੇ ਦੀ ਪਾਣ, ਮੈਨੂੰ ਲੋੜ ਪਈ ਇੱਕ ਸੀਸ ਦੀ ਦੇਵੇ ਕੌਣ ਪਿਆਰੀ ਜਾਨ।
ਵਾਹ।
ਓਏ ਹੋਏ ਹੋਏ ਦਿਲਬਾਗ ਕਹਿੰਦੇ ਰਿਕਾਰਡਿੰਗ ਕਰਾਓ ਸਲਾਰੀਆ ਸਾਹਿਬ।
ਹਾਂਜੀ।
ਮੈਂ ਕਿਹਾ ਜੀ ਐਡੀ ਤੁਹਾਡੀ ਰਿਕਾਰਡਿੰਗ ਤੁਹਾਡੀ ਹੋ ਜੂ, ਮੈਂ ਮਿਹਨਤ ਕਰਨੀ ਆ ਆਫਟਰ ਆਲ,
ਮੈਂ ਕੀ ਸਿਲੈਕਟ ਕਰਨੇ ਆ।
ਜੀ ਜੀ।
ਮੈਨੂੰ ਟਾਈਮ ਦਿਓ।
ਹਾਂਜੀ।
ਲਓ ਜੀ ਮੈਂ 1 ਮਹੀਨੇ ਦਾ ਟਾਈਮ ਲੈ ਕੇ ਆ ਗਿਆ।
ਜੀ।
ਅੱਛਾ।
ਧਰਤੀ ਤੇ ਪੈਰ ਨਾਲ ਕਮਿਸ਼ਨ ਦਾ ਨਹੀਂ ਆਇਆ, ਹੋ ਗਿਆ। ਕਹਿੰਦਾ ਅਸੀਂ ਹੁਣ ਨਹੀਂ ਕਰਨਾ, ਕਮਿਸ਼ਨ ਨਹੀਂ ਕਰਨੀ। ਉਹ ਵਿਚਾਰੇ ਨਿਰਾਸ਼ ਹੋ ਕੇ ਮੁੜੇ, ਉਹ ਮੇਰੇ ਨਾਲ ਬੋਲਣ ਹੀ ਨਾ।
ਅੱਛਾ।
ਉਹ ਮੈਂ ਕਿਹਾ ਮੇਰਾ ਕੀ ਕਸੂਰ ਹੈ, ਰਿਕਾਰਡਿੰਗ ਤੁਹਾਡੀ ਉਹਨਾਂ ਨੇ ਕੀਤੀ।
ਯਾਰ ਤੁਹਾਡੇ ਨਾਲ ਹੀ ਤੇ ਮੈਂ ਆਇਆ, ਇਕੱਠੇ ਹੀ ਆਪਾਂ ਐਡਰੈਸ ਲੈ ਗਏ।
ਹਾਂ ਚਲੋ ਉਹੀ ਤਾਂ ਗੱਲ ਆ। ਲਓ ਜੀ ਸ਼ਾਮ ਨੂੰ ਮੈਂ ਤਾਂ ਬਹਿ ਗਿਆ ਟ੍ਰੇਨ ਬਹਿ ਕੇ ਮੈਂ ਮਲੇਰਕੋਟਲੇ ਉਤਰਿਆ, ਮਲੇਰਕੋਟਲੇ ਆ ਕੇ ਮੌਰਾਣੇ ਦੇ ਪੁਲ ਤੇ ਆਇਆ।
ਅੱਛਾ। ਹਾਂਜੀ।
ਇੱਥੋਂ ਜਦੋਂ ਸਾਈਕਲਾਂ ਤੇ ਜਾਂਦੇ ਸੀ, ਸਾਡੇ ਕੋਈ ਕਨਵੈਂਸ ਹੈ ਨਹੀਂ ਸੀ, ਆਵਾਜਾਈ ਘੱਟ ਸੀ, ਕੋਈ ਆਉਣ ਦਾ ਕੋਈ ਸਾਧਨ ਨਹੀਂ ਸੀ ਹੁੰਦਾ।
ਸਾਧਨ ਹੀ ਨਹੀਂ ਸੀਗਾ, ਠੀਕ ਆ।
ਜੀ ਜੀ।
ਇਹ ਗਿਆਨੀ ਹਰਦੇਵਾ ਸਾਡੇ ਘਰਾਂ 'ਚ MA ਮੁੰਡਾ ਉਹ, ਉਹ ਵੀ ਮੇਰੀ ਗਾਇਕੀ ਦਾ ਪਾਰਖੂ ਸੀ, ਉਹ ਆਪ ਰਾਈਟਰ ਸੀ।
ਜੀ। ਹਾਂਜੀ।
ਉਹ ਮਿਲ ਗਿਆ ਮੈਨੂੰ। ਮੈਂ ਕਿਹਾ ਗਿਆਨੀ ਆਹ ਚੱਕ ਕੋਈ ਲੈਟਰ ਲਿਆਂਦਾ HM ਦੀ ਰਿਕਾਰਡਿੰਗ ਦਾ। ਬੱਲੇ ਬੱਲੇ ਉਹਨੇ ਆਹ ਰਿਕਾਰਡਿੰਗ ਆ ਗਈ ਬਈ, ਜੱਫੀ ਪਾ ਲਈ ਉਹਨੇ ਮੈਨੂੰ।
ਰਿਕਾਰਡਿੰਗ ਆ ਗਈ ਆਪਣੀ।
ਉਹ ਵੀ ਉੱਕਾ ਦੁੱਕਾ ਭਰਾਉਣ ਤੇ ਮੇਰਾ ਵਗ ਜਾਂਦਾ ਕਦੇ। ਹਾਂਜੀ
ਜੀ।
ਅੱਛਾ ਅੱਛਾ ਅੱਛਾ।
ਆ ਗਈ ਜੀ। ਹੁਣ ਮੈਂ ਕਿਹਾ ਵੀ ਗੀਤ ਗਿੱਲ ਨਥੋੜੀ ਵਾਲਾ ਮੇਰੇ ਭਰਾ ਦਾ ਕਲਾਸ ਹੈ, ਮੇਰੇ ਤੋਂ ਛੋਟਾ ਵੈਸੇ,
ਵਾਹ।
ਜੀ।
ਜੱਗਾ ਗਿੱਲ।
ਹਾਂ ਜੱਗਾ ਗਿੱਲ।
ਹਾਂਜੀ।
ਇਹਨੂੰ ਸੁਨੇਹਾ ਭੇਜਿਆ, ਮੈਂ ਕਾਲਜ ਪੜ੍ਹਦਾ ਹੁੰਦਾ ਜਦੋਂ।
ਜੀ।
ਮੈਂ ਕਿਹਾ ਵੀ ਗਿੱਲ ਗੀਤ ਲੈ ਕੇ ਆ ਜਾ।
ਠੀਕ ਆ। ਅੱਛਾ ਜੀ।
ਇਹ ਸ਼ਾਮ ਨੂੰ ਮੇਰੇ ਯਾਦ ਹੈ, ਟੋਕਰੀ ਵਾਲਾ ਸਾਈਕਲ ਜੱਗੇ ਕੋਲ, ਉਹ 'ਚ ਬੈਗ ਧਰਿਆ ਹੋਇਆ।
ਅੱਛਾ।
ਜੀ।
ਆ ਗਿਆ ਭਾਈ ਫਿਰ ਸਲਾਰ ਪਿੰਡ ਜੱਗਾ ਗਿੱਲ।
ਠੀਕ ਆ।
ਦਾਰੂ ਦੂਰੂ ਸਾਡੇ ਕੱਢਦੇ ਰਹਿੰਦੇ ਪਿੰਡ 'ਚ, ਪੈਗ ਲਾਈਏ ਤੇ ਗੀਤ ਸਿਲੈਕਟ ਕਰੀਏ।
ਜੀ।
ਅੱਛਾ।
ਗਿੱਲ ਕਹਿੰਦਾ ਵੀ ਆਪਾਂ ਲੋਕ ਗਥਾਵਾਂ ਰਿਕਾਰਡ ਕਰਾਈਏ, ਵੀ ਤੇਰੀ ਆਵਾਜ਼ ਲੋਕ ਗਥਾਵਾਂ ਵਾਲੀ ਹੈਗੀ ਆ
ਜੀ।
ਮਤਲਬ ਤੁਸੀਂ ਦੱਸਿਆ ਵੀ ਮਾਨਕ ਸਾਹਿਬ ਉਦੋਂ ਨਵੇਂ ਨਵੇਂ ਮਾਰਕੀਟ 'ਚ ਆਏ, ਉਹਨਾਂ ਦੀਆਂ ਲੋਕ ਥਾਵਾਂ ਚੱਲਦੀਆਂ ਹੋਣਗੀਆਂ।
ਹਾਂ।
ਠੀਕ ਆ।
ਤੇ ਮੈਂ ਕਿਹਾ ਵੀ ਕਰਾਈਏ ਕੀ? ਕਹਿੰਦਾ ਆਪਾਂ ਕਰਾਉਣਾ ਦਹੂਦ ਬਾਦਸ਼ਾਹ, ਇੱਕ ਕਰਾਵਾਂਗੇ ਤਾਰਾਂ ਰਾਣੀ,
ਅੱਛਾ।
ਜੀ।
ਹਾਂ।
ਤੇ ਦੂਸਰਾ ਸਾ ਤਾਰਾਂ ਰਾਣੀ ਤੇ ਇੱਕ ਸੁੱਚਾ ਸੂਰਮਾ।
ਠੀਕ ਆ।
ਫਿਰ ਚੌਥਾ ਗੀਤ ਜੋ ਸੀ ਇੱਕ ਹੋਰ ਬੰਦਾ ਪਹਿਲੇ ਬੰਗੜ ਪਾਸ ਲਿਆ ਗਿਆ, ਅਸੀਂ ਤਾਂ ਆਪਣੇ ਕਰਕੇ ਗਏ ਤੇ ਤਿਆਰ।
ਅੱਛਾ ਜੀ।
ਉਹ ਵੀ ਕਲਾਕਾਰ ਸੀ ਜਦ ਉੱਥੇ ਗਿਆ ਸੀ।
ਉਹ ਗਾਇਕ ਸੀਗੇ?
ਹੈਂ, ਗਾਇਕ ਵੀ ਸੀ, ਉਹ ਲੇਖਕ ਵੀ ਸੀ।
ਉਹ ਗਾਇਕ ਹੈ ਨਾ, ਗਾਇਕ ਨੇ ਉਹ ਲੇਖਕ ਵੀ ਸੀਗੇ ਉਹ।
ਉਹਨਾਂ ਨੂੰ ਸਭ ਤੋਂ ਪਹਿਲਾਂ ਚੰਨ ਗੁਰਾਇਆਂ ਵਾਲਾ ਲੈ ਕੇ ਗਿਆ ਸੀ ਉੱਥੇ, ਕਿਉਂ ਇਨਰੀਕੋ ਕੰਪਨੀ ਸਭ ਤੋਂ ਪਹਿਲਾਂ ਚੰਨ ਗੁਰਾਇਆਂ ਵਾਲਾ ਹੀ ਕਲਾਕਾਰ ਇੱਕ ਸਾਜ਼ ਉਹ ਬਰਗਰ ਬਹੁਤ ਗਾਉਂਦੇ, ਬਿਲਕੁਲ ਹੀ ਪੂਰੇ ਗਰਮ ਗੀਤ।
ਅੱਛਾ ਅੱਛਾ ਅੱਛਾ।
ਜੀ।
ਠੀਕ ਆ, ਹਾਂ।
ਉਹ ਕੱਲ ਤੇਰਾ ਕੱਟਾ ਵੇ ਕੇ ਸਾਡੀ ਮੱਝ ਫਲਾਰ ਲੰਬਰ, ਐਵੇਂ ਹੀ ਝੂਠ ਬਣ ਜਾ ਨਾ।
ਆਹ ਸੰਗਲੀ ਤੜਾਈ ਜੀ ਜੀ ਜੀ।
ਜੀ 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 ਜੀ।
ਤੇ ਉਹ ਬੰਗਲ ਉੱਥੇ ਗਿਆ ਸੀ ਰਿਕਾਰਡਿੰਗ ਕਰਨ। ਉਹਨਾਂ ਦਾ ਦੋਹਾਂ ਦਾ ਇੱਕ ਗੀਤ ਆ ਤੇ ਗੁਰਨਾਮ ਬੇਲੀ ਦਾ ਤੇ ਉਹਦਾ ਬਾਪੂ ਮੈਂ ਲਵ ਮੈਰਿਜ ਕਰਾਉਣੀ ਹੈ।
ਹਾਂ।
ਅਮਰਜੀਤ ਬੇਦੀ ਨਾਲ ਵੀ ਉਹਨਾਂ ਦੀ ਰਿਕਾਰਡਿੰਗ ਆਈ ਸੀ।
ਹਾਂਜੀ ਹਾਂਜੀ।
ਤੇ ਜਦ ਮੇਰੀ ਰਿਕਾਰਡਿੰਗ ਹੋਈ ਨਾ ਉੱਥੇ, ਸਾਡੇ ਇਲਾਕੇ ਦੇ ਇੱਕ ਹੋਰ ਦੀ ਨਾਲ ਸਾਡੇ ਤਰਲੋਕ ਮਰਾੜ, ਅਸੀਂ ਇਕੱਠੇ ਪ੍ਰੋਗਰਾਮ ਕਰਦੇ ਸੀ।
ਅੱਛਾ ਜੀ।
ਉਹਦੇ ਪੋਲੀਡੋਰ ਚ ਗੀਤ ਆ ਤੇ ਜੱਗੇ ਦੇ ਵੀ ਉਹਨੇ ਕਰਾਏ ਤੇ।
ਅੱਛਾ।
ਅੱਛਾ।
ਐਡਾ ਜੇ ਤੂੰ ਸੂਰਮਾ ਵਿਆਹ ਲਿਆ, ਮੈਂ ਪਹਿਲਾ ਅੰਤਰਾ ਰਿਕਾਰਡ ਕਰਾਤਾ।
ਅੱਛਾ।
ਰਿਕਾਰਡ ਕਰਾਤਾ ਤੇ 27 ਵੀ ਰਿਕਾਰਡ ਹੋ ਗਈ।
ਅੱਛਾ।
ਉਸ ਤੋਂ ਬਾਅਦ ਹੁੰਦਲ ਸਾਹਿਬ, ਹੁਣ ਤਾਂ ਰਿਕਾਰਡਿੰਗਾਂ ਉਹੀ ਹੋ ਜਾਂਦੀਆਂ ਨੇ,
ਜੀ ਜੀ ਜੀ।
ਹਾਂਜੀ ਹਾਂਜੀ।
ਉਦੋਂ ਤਾਂ ਬਹੁਤ ਟਫ ਸੀ ਰਿਕਾਰਡਿੰਗ ਕਰਾਉਣੀ।
ਬਿਲਕੁਲ ਬਿਲਕੁਲ।
ਮਾੜੀ ਜੀ ਕਿਸੇ ਮਿਊਜ਼ੀਸ਼ੀਅਨ ਤੋਂ ਗਲਤੀ ਹੋ ਗਈ ਜਾਂ ਰਿਕਾਰਡਿਸਟ ਹੋ ਗਈ ਜਾਂ ਕਲਾਕਾਰੀ ਅੱਗੇ ਪਿੱਛੇ ਹੋ ਗਿਆ ਮੈਨੂੰ, ਚਲੋ ਜੀ ਘੱਟ, ਸਾਰਾ ਹੀ ਰਿਪੀਟ।
ਜੀ ਜੀ। ਉਹ ਸਾਰਾ ਰਿਪੀਟ ਕਰਨਾ ਪੈਂਦਾ, ਸਾਰਾ ਰਿਪੀਟ ਕਰਨਾ
ਹੁਣ
ਸਾਰਾ ਰੁਪਏ
ਪੈਂਦਾ।
ਤਾਂ ਕੋਈ ਰਿਪੀਟ ਵਾਲੀ ਗੱਲ ਹੀ ਨਹੀਂ।
ਜੀ ਜੀ ਜੀ।
ਮਤਲਬ ਨਹੀਂ।
ਤੇ ਹੋ ਗਿਆ ਤੇ ਮੈਨੂੰ ਸਾਹਮਣਾ ਚੱਕਣਾ ਪਿਆ, ਮੈਂ ਘਬਰਾ ਗਿਆ ਯਾਰ।
ਅੱਛਾ ਜੀ।
ਹੁਣ ਭੈਣ ਦਿੱਲੀ 'ਚ ਗਿਆ ਮੈਂ, ਐਡੇ ਕੇਸਰ ਸਿੰਘ ਨਰੂਲਾ ਜੀ ਦਾ ਮਿਊਜ਼ਿਕ,
ਵਾਹ।
ਜੀ ਜੀ ਜੀ, ਵਾਹ।
ਅੱਜ ਜਸਪਿੰਦਰ ਨਿੱਕੀ ਜਿਹੀ ਹੁੰਦੀ ਜਸਪਿੰਦਰ ਨਰੂਲਾ ਦੇ ਦੋ ਕੜੀਆਂ ਹੁੰਦੀਆਂ
ਜੀ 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 ਜੀ।
ਗੁੱਤਾਂ।
ਗੁੱਤਾ।
ਗੁੱਤਾਂ, ਤੇ ਬੀਬੀ ਜੀ ਮੋਹਣੀ ਨਾਲ ਹੁੰਦੇ, ਇਹਨਾਂ ਦਾ ਭਰਾ ਵੀ ਵਜਾਉਂਦਾ ਨਰੂਲਾ ਸਾਹਿਬ ਦੇ ਨਾਲ।
ਅੱਛਾ ਜੀ। ਠੀਕ ਆ।
ਤੇ ਭਾਈ ਮੈਨੂੰ ਜਾਂ ਚੱਕਣਾ, ਮੈਨੂੰ ਕਹਿੰਦੇ ਘਬਰਾ ਨਾ ਤੂੰ, ਤੂੰ
ਠੀਕ ਆ।
ਜੀ।
ਬਹੁਤ ਅੱਛਾ ਗਾ ਰਿਹਾ, ਤੇਰੀ ਆਵਾਜ਼ ਬਹੁਤ ਕੁਆਲਿਟੀ ਵਧੀਆ ਆ ਰਹੀ ਹੈ।
ਜੀ।
ਵਾਹ।
ਮੈਨੂੰ ਕਮਰੇ 'ਚ ਲੈ ਕੇ ਰਿਕਾਰਡ ਵਾਲੇ 'ਚ ਉੱਥੇ ਸੁਣਾ ਕੇ ਦੇਖ ਕੇ ਇੰਨਾ ਵਧੀਆ ਕਰਨ, ਮੇਰਾ ਕੋਈ ਥੋੜ੍ਹਾ ਜਿਹਾ ਹੌਸਲਾ ਹੋਇਆ।
ਠੀਕ ਆ।
ਮੈਂ ਯੂਸਫ ਦੀ ਰਿਦਮ ਤੇ, ਮਾਸਟਰ ਯੂਸਫ ਦੀ ਬਹੁਤ ਵੱਡੀ ਗੱਲਬਾਤ ਨੇ ਉਹ,
ਕਿਆ ਬਾਤ। ਬਹੁਤ ਵੱਡੀ ਗੱਲਬਾਤ, ਹਾਂ।
ਜੀ।
ਤੇ ਉਹਨੇ ਮੇਰਾ ਬੜਾ ਹੌਸਲਾ ਦਿੱਤਾ। ਮੈਂ ਕਿਹਾ ਯੂਸਫ ਇੱਕ ਮਿੰਟ ਆਇਓ, ਮੈਂ ਉਹਨੂੰ ਬਾਥਰੂਮ 'ਚ ਲੈ ਗਿਆ, ਪੈਗ ਪੁੱਗ ਦਾ ਉਹ ਵੀ ਸ਼ੌਕੀਨ ਸੀ ਪੂਰਾ।
ਹੂੰ ਹੂੰ। ਅੱਛਾ ਜੀ।
ਅੱਛਾ।
ਅੱਛਾ ਜੀ।
ਤੇ ਮੈਂ ਗਿੱਲ ਨੂੰ ਕਿਹਾ, ਮੈਂ ਉਹ ਫੜਾ ਦੀ, ਅਸੀਂ ਲੈ ਕੇ ਗਏ ਸੀ ਦਾਰੂ ਦਾ।
ਅੱਛਾ, ਤੁਸੀਂ ਨਾਲ ਲੈ ਕੇ ਗਏ ਸੀ?
ਉਹ ਹੋਰ ਉੱਥੇ ਦਿੱਲੀ ਦਾ ਮਿਲ ਜਾਂਦੇ ਨਾ, ਵੀ ਨਹੀਂ
ਹਾਂ।
ਜੀ ਜੀ।
ਟਾਈਮ ਤੋਂ ਬਾਅਦ ਮਿਲਦੀ ਵੀ ਨਹੀਂ।
ਜੀ।
ਪੀ ਗਏ, ਮੈਂ ਪਊਏ ਦਾ ਪੈਗ ਮਾਰਿਆ ਤੇ ਮੈਂ ਕਿਹਾ ਇੱਕ ਪੈਗ ਉਹਨੂੰ ਮੈਂ ਦਿੱਤਾ ਇੱਕ।
ਠੀਕ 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 ਆ। ਅੱਛਾ।
ਮੈਂ ਕਿਹਾ ਉਸਤਾਦ ਜੀ ਗੱਲ ਹੈਗੀ ਇਹ। ਕਹਿੰਦਾ ਅਰੇ गाते तो बहुत अच्छा, आपकी आवाज़ बिल्कुल ठोस है, मानक जैसी आवाज़ है, बड़ी अच्छी आवाज़ है।
ਹਾਂ। ਵਾਹ।
ਤੇ ਲਓ ਜੀ ਘਬਰਾਓ ਨਹੀਂ। ਮੈਂ ਕਿਹਾ ਜੀ ਮੈਨੂੰ ਸੰਮ ਨਹੀਂ ਉਠਾਉਣਾ ਆਉਂਦਾ,
ਠੀਕ ਹੈ।
ਹੂੰ।
ਹਾਂ।
ਮੈਂ ਘਬਰਾ ਜਾਂਦਾ।
ਜੀ।
ਉਹ ਕਹਿੰਦਾ ਐਸੇ ਕਰਨਾ, ਮੈਂ ਆਪਕੋ ਆਂਖ ਮਾਰ ਦੂੰਗਾ। ਮੈਂ ਇਹ ਵੀ ਗੱਲ ਨਹੀਂ ਬਣੀ।
ਅੱਛਾ।
ਕਹਿੰਦਾ ਫਿਰ ਐਸੇ ਗੇੜਾ ਬਾਂਧ ਲਈਏ, ਤੀਆ ਚੌਥਾ ਗੇੜਾ। ਮੈਂ ਵੀ ਆਂਖ ਵਾਲੇ ਕੰਮ ਠੀਕ ਆ। ਜਾਂ ਅਸੀਂ ਪੀ ਆ ਕੇ ਭਾਈ ਸੰਮ ਤੇ ਆਇਆ ਕਰਾਂ, ਉਹ ਮੈਨੂੰ ਅੱਖ ਮਾਰ ਦਿਆ ਕਰ ਵੀ ਉਠਾ ਲਾ।
ਚੱਕ ਦੇ।
ਹੂੰ।
ਹਾਂਜੀ ਲੈ ਜੀ ਗੀਤ ਹੋਇਆ ਜੀ ਰਿਕਾਰਡ।
ਵਾਹਿਗੁਰੂ ਵਾਹਿਗੁਰੂ, ਬਹੁਤ ਪਿਆਰਾ ਗੀਤ ਰਿਕਾਰਡ ਹੋਇਆ। ਗਿੱਲ ਹੋਰੀਂ ਅਸੀਂ ਸਾਰੇ ਉੱਥੇ ਜਿਹੜੇ ਢਾਡੀ ਉਹ ਵੀ ਬੈਠੇ, ਉਹ ਵੀ ਮੱਚੇ ਬੈਠੇ ਵੀ ਸਾਨੂੰ
ਇਹ ਗੀਤ ਐਡਾ ਜੇ ਤੂੰ ਸੂਰਮਾ ਵਿਆਹ ਲੈ।
ਵਿਆਹ ਲੈ ਮੰਗਵੇਂ ਦੀ ਲਾਈਨ ਚੋਰੀ ਕਰਕੇ ਲਿਆ ਸੀ। ਫਿਰ ਇੱਕ ਬਹੁਤ ਵੱਡਾ ਰਾਈਟਰ, ਮੈਂ ਕਹਿ ਦਿਆਂ, ਮੈਂ ਕਹਿਣ ਨੂੰ ਜੱਕਦਾ ਨਹੀਂ ਹਾਂ।
ਜੀ।
ਉਹ ਦੁਬਾਰਾ ਰਿਕਾਰਡ ਹੋਇਆ, ਮੈਂ ਉਹੀ ਕਹਿਣਾ।
ਉਹ ਦੱਸਦਾ ਵੀ ਕਿਵੇਂ ਹੋਇਆ।
ਹਾਂਜੀ।
ਜਦੋਂ ਮਾਣਕ ਸਾਹਿਬ HMV ਨਾਲ ਗੁੱਸੇ ਹੋ ਕੇ ਇਨਰੀਕੋ ਚ ਗਏ ਦੇਵ ਥਰੀਕੇ ਵਾਲਾ, Kuldeep Manak ਤੇ ਬਾਈ ਕਰਨੈਲ ਗਿੱਲ ਨੂੰ ਵੀ ਲਗਾਏ ਸੀ।
ਜੀ, ਜੀ, ਜੀ
ਜੀ।
ਅੱਛਾ ਜੀ।
ਇਹ ਵਗ ਗਈ ਉੱਥੇ।
ਅੱਛਾ।
ਹੁਣ ਪਰਮਾਰ ਸਾਹਿਬ ਸੀ ਜਿਹੜੇ, ਉਹ ਇਹਨਾਂ ਵਾਂਗੂ ਚੁਸਤ ਚਲਾਕ ਘੱਟ ਹੀ ਤੇ ਉਹ।
ਠੀਕ ਠੀਕ ਹੈ।
ਉਹਨਾਂ ਨੇ ਕਹਿੰਦਾ ਆ ਰਿਹਾ ਮੈਂ ਪਰਮਜੀਤ ਸਲਾਰੀਆ ਨੂੰ ਰਿਕਾਰਡ ਕੀਤਾ, ਸਾਡਾ ਗੀਤ ਸੁਣਾਤਾ ਜੀ ਉਹਨਾਂ ਨੇ।
ਅੱਛਾ।
ਹਲੇ ਰਿਕਾਰਡ ਨਹੀਂ ਹੋਣੇ, ਟੇਪਾਂ ਜਾਣੀਆਂ ਸੀ ਕਲਕੱਤੇ, ਡਮਡਮ ਚ ਬਣ ਹੁੰਦੀ ਰਿਕਾਰਡਿੰਗ।
ਫਿਰ ਉੱਥੇ ਤਵੇ ਬਣਨੇ ਸੀ।
ਉੱਥੇ ਬਣਨੇ ਸੀ। ਤੇ ਉੱਥੋਂ ਦੇਵ ਭਾਜੀ ਨੇ ਭਾਈ ਕੀ ਕੀਤਾ ਫਿਰ।
ਅੱਛਾ ਜੀ।
ਇਹ ਰੀਅਲ ਹੈ, ਜੇ ਦੇਵ ਭਾਜੀ ਸੁਣਦੇ ਹੋਣਗੇ ਮੈਂ ਸਹੀ ਹੈ, ਉਹਨੂੰ ਪਤਾ ਵੀ ਇਹ ਬੰਦਾ ਝੂਠ ਨਹੀਂ ਬੋਲਦਾ।
ਠੀਕ ਹੈ।
ਮੇਰੀ ਲੇਖਣੀ ਉਹ ਵੀ ਮੰਨਦਾ ਹੈ।
ਜੀ।
ਕਹਿੰਦਾ ਤਾਂ ਕੁੜੀ ਆਪੇ ਬਹੁਤ ਵਧੀਆ ਲਿਖ ਲੈਂਦਾ।
ਜੀ, ਜੀ।
ਲਓ ਜੀ, ਉੱਥੇ ਜਦ ਲਾਈਨ ਚੋਰੀ ਹੋ ਗਈ, ਇਹਨਾਂ ਨੇ ਹਲੇ ਸਾਡਾ ਗੀਤ ਤਾਂ ਆਇਆ ਹੀ ਸੀ।
ਹਾਂਜੀ। ਅੱਛਾ।
ਤੇ ਅੱਗਾ ਪਿੱਛਾ ਕਰਕੇ ਸ਼ਿੰਦੇ ਦੀ ਆਵਾਜ਼ ਚੋਂ ਗੀਤ
ਇਹ ਇਸ ਗੱਲ ਦਾ ਜ਼ਿਕਰ ਬਾਪੂ ਜੀ ਦੇਵ ਹੋਰਾਂ ਨਾਲ ਤੁਸੀਂ ਬਾਅਦ ਚ ਕੀਤਾ ਵੀ ਬਾਈ ਜੀ
ਕਰਨਾ ਕਿ ਉਹ ਕਾਹਨੂੰ ਕਰਨਾ ਸੀ, ਉਹ ਤਾਂ ਫਿਰ ਮੈਂ ਪਿੰਡੀ ਦੀ ਨਾ, ਉਦੋਂ ਮੈਂ ਲੁਧਿਆਣੇ, ਜੇ ਮੈਂ ਉੱਥੇ ਹੁੰਦਾ ਫਿਰ ਥੋੜ੍ਹੀ ਹੋ ਜਾਂਦਾ ਇਹ ਕੰਮ।
ਅੱਛਾ, ਅੱਛਾ।
ਇੱਕ ਗੱਲ ਇਹ ਵੀ ਹੈ, ਜੇ ਸਲਾਰੀਆ ਲੁਧਿਆਣੇ ਹੁੰਦਾ ਫਿਰ ਜ਼ਰੂਰਤ ਨਹੀਂ ਸੀ ਪੈਣੀ ਭਾਜੀ ਦੀ, ਚਾਹੇ ਉਹ ਬਹੁਤ ਵੱਡੇ ਨੇ।
ਜੀ।
ਪਰ ਅਸੀਂ ਉਹਨਾਂ ਨੂੰ ਪਤਾ ਵੀ ਸਤਿਕਾਰਯੋਗ ਆ, ਮੈਂ ਬਹੁਤ ਪਿਆਰ ਕਰਦਾ ਹੁੰਦਾ, ਮੇਰਾ ਵੀ ਪਿਆਰ ਕਰਦੇ ਆ, ਕੋਈ ਇਸ ਗੱਲ ਨਹੀਂ।
ਸਤਿਕਾਰਯੋਗ ਆ ਸਾਡੇ, ਹਾਂ। ਠੀਕ ਠੀਕ ਹੈ।
ਤੇ ਉਹ ਰਿਕਾਰਡ ਹੋ ਗਿਆ ਨਾ।
ਜੀ।
ਤੇ ਉਸ ਤੋਂ ਬਾਅਦ ਜੇ 2200 ਉਹ ਬੰਗੜ ਕਹਿੰਦਾ ਫਿਰ ਤੀਜਾ ਸਤਸੰਗ ਸਾਂ।
ਹਾਂਜੀ।
ਕਹਿੰਦਾ ਯਾਰ ਮੇਰਾ ਇੱਕ ਗੀਤ ਰਿਕਾਰਡ ਕਰਾ ਦੇ।
ਜੀ।
ਬੰਗੜ ਪਾਸ ਲਿਆ, ਉਹਦੇ ਆਪਣੇ ਵੀ ਗੀਤ ਬਹੁਤ ਨੇ।
ਜੀ।
ਤੇ ਮੈਂ ਕਿਹਾ ਲਿਆ ਬੰਗੜ, ਤੂੰ ਵੀ ਕੀ ਯਾਦ ਕਰੇਂਗਾ ਵੀ ਕੋਈ ਸਲਾਰੀਆ ਮਿਲਿਆ ਅਸੀਂ ਲੰਚ 'ਚ ਰੋਟੀ ਖਾਣ ਲੱਗੇ, ਕੋਈ ਤਿਆਰੀ ਨਹੀਂ, ਗੀਤ ਉੱਥੇ ਐਟ ਏ ਟਾਈਮ ਲਿਖਿਆ।
ਕਿਸੇ ਨੂੰ ਕਿਹਾ ਸੀ ਗੀਤ ਰਿਕਾਰਡ ਕਰਦੇ ਯਾਰ। ਠੀਕ ਆ।
ਉਹ ਉਹਨੇ ਤਾਲ ਦਿੱਤੀ।
ਅੱਛਾ।
ਇਹਦੀ ਮੇਜ਼ ਤੇ ਹੀ।
ਯੂਸਫ ਜੀ ਨੇ?
ਹਾਂ।
ਅੱਛਾ, ਬੰਗੜ ਨੇ।
ਬੰਗੜ ਨੇ।
ਠੀਕ ਆ।
ਤੇ ਗੁਰਨਾਮ ਵੀਰੇ ਦੋਨੇ ਸੀ, ਗਿੱਲ, ਅਸੀਂ ਸਾਰੇ ਬੈਠੇ ਸੁੱਟੇ ਨੇ। ਤੇ ਉਹ ਗੀਤ ਸੀ, ਤਰਜ਼ ਪੱਕੀ ਤੀ, ਸ਼ਹਿਰ ਭੰਬੂਰ ਦੀਆਂ ਕੁੜੀਆਂ ਬਾਗ ਵਿੱਚ ਆਈਆਂ ਨੀ ਸੱਸੀਏ ਵੇਖ ਕੁੜੇ, ਉਹ ਤਸਵੀਰਾਂ ਲਾਈਆਂ।
ਠੀਕ।
ਆ ਕੇ ਉਹ ਗੀਤ ਰਿਕਾਰਡ ਕਰਾਤਾ ਜੀ ਅਸੀਂ।
ਜੀ।
ਰਿਕਾਰਡ ਕਰਾਤਾ ਭਾਈ, ਬਾਬੇ ਦੀ ਕਿਰਪਾ ਨਾਲ। ਉਹ ਕਹਿਣ ਲੱਗਾ ਵੀ 2200 ਤੇਰਾ ਗੀਤ ਵਿਕਿਆ ਸਲਾਰੀਆ, ਹਿੱਟ ਹੋ ਜਾਏਗਾ ਤੂੰ।
2200 ਰਿਕਾਰਡ ਵਿਕ ਗਿਆ।
ਹਾਂ, 2200।
ਅੱਛਾ।
ਅਸੀਂ ਆ ਗਏ ਜੀ, 4-5 ਮਹੀਨਿਆਂ ਬਾਅਦ ਗੀਤ ਰਿਕਾਰਡ ਹੋ ਗਿਆ, 2800 ਗੀਤ ਵਿਕਿਆ ਉਹ ਥੋੜ੍ਹੇ ਚਿਰਾਂ 'ਚ।
ਉਹ ਮਤਲਬ ਉਹਨਾਂ ਰਿਕਾਰਡ ਰਿਲੀਜ਼ 4-5 ਮਹੀਨਿਆਂ ਬਾਅਦ ਕੀਤਾ?
ਹਾਂ, ਕਰਤਾ, 2800 ਗੀਤ ਵਿਕਿਆ। ਮੈਂ ਯਾਰ ਗਿੱਲ ਲੁਧਿਆਣਿਓਂ ਗੁਪਤਾ ਹੁੰਦਾ ਸੀ ਰਿਕਾਰਡਿੰਗ ਵਾਲਾ, ਉਦੋਂ ਗੀਤ ਜਾ ਕੇ ਰਿਕਾਰਡ ਦੇਵੇ ਨਾ, ਕਹਿੰਦਾ ਮੈਂ ਸੁਣਾ ਸੁਣਾ ਸੈਂਪਲ ਵੰਡ ਰਿਹਾ ਯਾਰ, ਲੋਕਾਂ ਤੋਂ ਆਰਡਰ ਬੁੱਕ ਕਰਨੇ ਨੇ।
ਹਾਂਜੀ।
ਜੀ।
ਅਸੀਂ ਮਿੰਨਤਾਂ ਤਰਲੇ ਕਰਕੇ ਲਿਆਂਦਾ ਜੀ।
ਜੀ।
ਫਿਰ ਤਾਂ ਮਲੇਰਕੋਟਲੇ ਤੋਂ ਚਾਹ ਦੀਆਂ ਦੁਕਾਨਾਂ ਤੇ ਮਸ਼ੀਨਾਂ ਹੁੰਦੀਆਂ ਨੇ ਲੋਕਾਂ ਦੀਆਂ, ਉੱਥੇ ਵੀ ਸਦੀਕ ਸਲਾਰੀਆ ਦੀਦਾਰ ਹੀ ਵੱਜਦੇ ਹੁੰਦੇ।
ਜੀ। ਵਾਹ।
ਬਾਬੇ ਦੀ ਵੱਡੀ ਕਿਰਪਾ ਹੋ ਗਈ।